ਅੱਜ ਜਿੱਥੇ ਸਮਾਗਮ ਹੁੰਦਾ ਹੈ, ਇੱਥੋਂ ਖੜ੍ਹਨ ਵਾਲਾ ਬੰਦਾ ਕਹਿੰਦਾ ਹੈ, "ਅੰਮ੍ਰਿਤ ਛਕੋ ਜੀ ਸਿੰਘੋ।" ਅੰਮ੍ਰਿਤ ਸ਼ਕਣ ਦਾ ਸੁਨੇਹਾ ਦੇਣਾ ਬਹੁਤ ਮੁਬਾਰਕ ਕਦਮ ਹੈ, ਪਰ ਭਾਈ ਇਹਦਾ ਇੱਕ ਵਿਧੀ ਵਿਧਾਨ ਹੈ। ਜਿੰਨੇ ਇੱਥੇ ਮਾਈ ਭਾਈ ਬੈਠੇ ਨੇ, ਉਹ ਸਾਰੇ ਯਾਦ ਕਰਨ, ਕਿੰਨਿਆਂ ਨੇ ਪਾਠ ਕਰਨਾ ਸਿੱਖਣ ਤੋਂ ਪਹਿਲਾਂ ਸੰਥਿਆ ਲਈ। ਜਿਹਨੇ ਸੰਥਿਆ ਨਹੀਂ ਲਈ, ਉਹ ਇਹ ਜਾਣਦਾ ਹੈ ਕਿ ਇੱਕ ਗੁਨਾਹ ਕੀਤਾ ਹੈ। ਹਰ ਚੀਜ਼ ਦੀ ਇੱਕ ਮਰਯਾਦਾ ਹੈ। ਅਸੀਂ ਅੰਮ੍ਰਿਤ ਛਕਾਉਣ ਦਾ ਜਿਹੜਾ ਸਭ ਤੋਂ ਅਹਿਮ ਕੰਮ ਹੈ, ਖਾਲਸਾ ਪੰਥ ਦਾ ਹਿੱਸਾ ਹੋਣ ਦਾ, ਉਹਨੂੰ ਐਦਾਂ ਹੀ ਕਰ ਲਿਆ ਜਿੱਦਾਂ ਇਕੱਠ ਕੀਤਾ ਤੇ ਆ ਜਾਓ, ਸਾਡੇ ਘਰੇ ਤੂੰ ਵੀ ਆ ਜੀਂ, ਸਾਡੇ ਘਰੇ ਤੂੰ ਵੀ ਆ ਜੀਂ। ਪਹਿਲਾਂ ਵਾਲੇ ਸਮੇਂ ਦੇ ਵਿੱਚ ਕਿੱਦਾਂ ਅੰਮ੍ਰਿਤ ਛਕਾਇਆ ਜਾਂਦਾ ਸੀ, ਉਹਦੀ ਗੱਲ ਸੁਣਾਉਣਾ ਤੁਹਾਨੂੰ ਮੈਂ ਛੋਟੀ ਜਿਹੀ। ਕਿ ਪਹਿਲਾਂ ਜਿਸ ਬੰਦੇ ਦਾ ਅੰਮ੍ਰਿਤ ਛਕਣ ਦਾ ਮਨ ਬਣਦਾ ਸੀ, ਉਹ ਉਸ ਇਲਾਕੇ ਦੇ ਵਿੱਚ ਜਿਹੜਾ ਕੋਈ ਸਿੰਘ ਸੀ ਪਹਿਲਾਂ ਉਹਦੇ ਕੋਲ ਜਾਂਦਾ ਸੀ ਕਿ ਸਿੰਘ ਸਾਹਿਬ, ਮੈਂ ਅੰਮ੍ਰਿਤ ਛਕਣਾ। ਉਹ ਜਿੱਥੇ ਕੋਈ ਨੇੜੇ ਇਤਿਹਾਸਕ ਗੁਰਦੁਆਰਾ ਸੀ ਜਾਂ ਕੋਈ ਜਥਾ ਸੀ, ਉੱਥੇ ਪਹੁੰਚਦਾ ਸੀ, ਦੱਸਦਾ ਸੀ ਭਈ ਆਹ ਸਿੰਘ ਉਪਲੱਖੀ ਹੈ। ਤਾਂ ਉਹਨੂੰ ਸਭ ਤੋਂ ਪਹਿਲਾਂ ਸੇਵਾ ਲਾਈ ਜਾਂਦੀ ਸੀ ਦੋ ਕੰਮਾਂ ਦੀ, ਗੁਰੂ ਘਰ ਦੇ ਵਿੱਚ ਭਾਂਡੇ ਮਾਂਜਣ ਦੀ ਤੇ ਜੋੜੇ ਝਾੜਨ ਦੀ, ਕਿਉਂਕਿ ਸਿੱਖੀ ਸੇਵਾ ਹੀ ਹੈ। ਪਹਿਲਾਂ ਇਹ ਵੇਖਿਆ ਜਾਂਦਾ ਸੀ ਕਿ ਇਹਦਾ ਸੇਵਾ 'ਚ ਮਨ ਲੱਗਦਾ ਹੈ, ਲੰਗਰ ਦੀ, ਜੋੜਿਆਂ ਦੀ ਸੇਵਾ ਕਰਦਾ ਹੈ, ਜੂਠ ਮਾਂਜ ਸਕਦਾ ਕਿਸੇ ਦੀ। ਇਸ ਤੋਂ ਬਾਅਦ ਉਹਨੂੰ ਸੰਥਿਆ ਦਿੱਤੀ ਜਾਂਦੀ ਸੀ ਬਾਣੀ ਦੀ, ਉਹਦੀ ਰਹਿਤ ਦੀ ਪਰਪੱਕਤਾ ਵੇਖੀ ਜਾਂਦੀ ਸੀ। ਉਹ 6 ਮਹੀਨੇ, ਸਾਲੀਂ, 2 ਸਾਲੀਂ, ਜਦੋਂ ਇਸ ਗੱਲ ਦੇ ਉਸ ਇਲਾਕੇ ਦੇ ਸੱਜਣ ਜ਼ਿੰਮੇਵਾਰੀ ਲੈਂਦੇ ਸੀ ਕਿ ਹਾਂ ਜੀ, ਇਹ ਰਹਿਤਵਾਨ ਪਰਪੱਕ ਹੋ ਗਿਆ, ਇਹ ਨਿਤਨੇਮੀ ਹੋ ਗਿਆ, ਇਹਨੇ ਸੰਥਿਆ ਲੈ ਲਈ, ਉਸ ਤੋਂ ਬਾਅਦ ਉਹ ਦੋ ਬੰਦਿਆਂ ਦੀ ਗਵਾਹੀ ਤੇ ਉਹਨੂੰ ਅੰਮ੍ਰਿਤ ਛਕਾਇਆ ਜਾਂਦਾ ਸੀ, ਜਿਵੇਂ ਬੈਂਕ 'ਚ ਖਾਤਾ ਖੁੱਲ੍ਹਦਾ। ਹੁਣ ਕੀ ਹੁੰਦਾ ਹੈ? ਹੁਣ ਸਾਨੂੰ ਪਤਾ ਹੀ ਨਹੀਂ। ਸਰਕਾਰ ਉੱਥੋਂ ਕੋਈ ਬੰਦਾ ਲਿਆਵੇ, ਉਹਨੂੰ ਨਿਹੰਗ ਸਿੰਘ ਵਾਲਾ ਬਾਣਾ ਪਵਾ ਕੇ ਸਾਡੇ 'ਚ ਬਹਾ ਦੇ ਇੱਥੇ ਵੀ ਮੈਂ ਵੀ ਸਿੰਘ ਹਾਂ ਜੀ। ਕਿੱਥੋਂ ਪਤਾ ਕਰੋਗੇ ਸਿੰਘ ਅਸਲੀ ਹੈ ਕਿ ਸਿੰਘ ਨਕਲੀ ਹੈ? ਜੇ ਵਿਧੀਵਤ ਤਰੀਕੇ ਨਾਲ ਗੁਰੂ ਦੇ ਘਰ 'ਚ ਦਾਖਲਾ ਹੁੰਦਾ ਹੈ, ਤਾਂ ਕੱਚੇ ਪਿੱਲੇ ਹੋਣ ਦੀ ਸੰਭਾਵਨਾ ਘਟਦੀ ਹੈ। ਪੰਥ ਦਾ ਅਸਲੀ ਰੂਪ ਬਣਦਾ ਹੈ। ਉਸ ਪੰਥ ਨੂੰ ਹਕੂਮਤ ਅੱਗੇ ਤਰਲਾ ਨਹੀਂ ਕਰਨਾ ਪਏਗਾ ਕਿ ਸਾਡੀ ਮੰਗ ਮੰਨੋ।